ਆ ਦੇਖਦੇ ਹਾਂ ਜ਼ਿੰਮੇਵਾਰੀਆਂ ਹੋਰ ਕੀ ਕੁਝ ਜਿਹੜਾ ਹੈ ਨਵੀਂ ਜ਼ਿੰਮੇਵਾਰੀਆਂ ਤੁਸੀਂ ਜਿਹੜਾ ਇਸ ਵਿੱਚ ਬਤਾਓ ਜੀ ਸਭ ਤੋਂ ਪਹਿਲਾਂ ਮੈਂ ਉਸ ਅਕਾਲਪੁਰਕ ਦਾ ਬਹੁਤ ਧੰਨਵਾਦ ਕਰਦਾ ਮੈਂ ਧੰਨਵਾਦ ਕਰਦਾ ਮੈਂ ਆਵਾੰਦੀ ਪਾਰਟੀ ਦੀ ਪੂਰੀ ਹਾਈ ਕਮਾਂਡ ਸਾਡੇ ਨੈਸ਼ਨਲ ਕਨਵੀਨਰ ਜੀ ਡਾਕਟਰ ਸੰਦੀਪ ਪਾਠਕ ਮਨੀਸ਼ ਜੀ ਸੰਜੀਤ ਸਿੰਘ ਜੀ ਰਾਗਵ ਜੀ ਤੇ ਸਾਡੀ ਪੰਜਾਬ ਦੀ ਪੂਰੀ ਟੀਮ ਆਵਾੰਦੀ ਪਾਰਟੀ ਸਰਕਾਰ ਸਾਡੇ ਸੀਐਮ ਸਾਹਿਬ ਡਾਕਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਮੇਰੇ ਪੂਰੇ ਕੈਬਨਿਟ ਸਾਥੀ ਐਮਐਲਏ ਸਹਿਬਾਨ ਤੇ ਪੰਜਾਬ ਦੀ ਸੰਗਤ ਦਾ ਤੇ ਆਪਣੇ ਹਲਕੇ ਸ਼ਾਮਚਰਾਸੀ ਸੰਗਤ ਦਾ ਕਿ ਉਹਨਾਂ ਦੀ ਬਦੌਲਤ ਅੱਜ ਜੋ ਕਿਰਪਾ ਹੋਈ ਆ ਅੱਜ ਜੋ ਸਾਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਇੱਕ ਨਵੀਂ ਪਾਰੀ ਖੇਡਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ ਤੇ ਮੈਂ ਜਿਸ ਵਿਸ਼ਵਾਸ ਦੇ ਨਾਲ ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ ਉਸ ਤੋਂ ਵੱਧ ਆਸਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ ਜ਼ਿੰਮੇਵਾਰੀ ਨੂੰ ਆਵਾਂਗੇ ਜਿਹੜੀ ਪੰਜਾਬ ਦੀ ਸੇਵਾ ਲਈ ਸਾਨੂੰ ਮੌਕਾ ਦਿੱਤਾ ਹੈਗਾ ਪਹਿਲਾਂ ਵੀ ਅਸੀਂ ਐਮਐਲਏ ਸੀ ਸ਼ਾਮ 84 ਦਾ ਅਸੀਂ ਕੰਮ ਕਰ ਰਹੇ ਸੀ ਹਲਕੀ ਦੀ ਸੇਵਾ ਕਰ ਰਹੇ ਸੀ ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਕੀਤੀ ਆ ਤੇ ਅਸੀਂ ਤੰਦ ਹੀ ਨਾ ਅਸੀਂ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ ਅਸੀਂ ਆਪਾਂ ਉਹਨੂੰ ਨਿਵਾਵਾਂਗੇ ਪੂਰੀ ਕਰਾਂਗੇ ਜੀ ਤਾਂ ਜੀ ਆਪਨੇ ਆਧਾ ਸੰਭਾਲਾ ਹੈ ਆਪकी ਪ੍ਰਾਇੋਰਟੀ ਕੀ ਰਹेंगी ਅਬ ਕਿਉਂਕਿ ਆਪ ਪਹਿਲੇ ਐਮਐਲਏ تھے ਆਪ ਮੰਤਰੀ ਬਣ ਚੁੱਕੇ ਹੋ ਤਾਂ ਪ੍ਰਾਇੋਰਟੀਜ਼ ਵੀ ਆਪਾਂ ਦੇ ਬਦਲ ਚੁੱਕੇ ਹੋਗੇ ਔਰ ਕਿੰਨ ਪ੍ਰਾਇੋਰਟੀ ਦੇ ਤਹਿਤ ਆਪ ਪਹਿਲੇ ਕੌਣ ਕੌਣ ਸੇ ਕੰਮ ਕਰੇਗੇ ਜੀ ਵੈਰੀ ਟru टुडे इज द फर्स्ट डे ਮੈਂ ਅੱਜ ਪਹਿਲੀ ਵਾਰ ਚਾਰ ਸੰਭਾਲਿਆ ਇਸ ਦਾ ਤੇ ਅਸੀਂ ਨਾਲ ਹੀ ਆਪਾਂ ਵੀ ਹੈਵ ਕਾਲਡ ਜਿਹੜੇ ਸਾਡੇ ਕੋਰ ਟੀਮ ਹੈਗੀ ਹੈ ਲੋਕਲ ਬਾਡੀਜ਼ ਦੀ ਸਾਡੇ ਜਿੰਨੇ ਵੀ ਆਏ ਇਸ ਅਫੀਸ਼ੀਅਲਸ ਹੈਗੇ ਆ ਜਿੰਨੀ ਵੀ ਟੀਮ ਹੈਗੀ ਹੈ ਅਸੀਂ ਇਸ ਤੋਂ ਬਾਅਦ ਹੀ ਤੁਰਤ ਤੋਂ ਬਾਅਦ ਇਸ ਨੂੰ ਨੇ ਬੈਠਾਂਗੇ ਆਪਾਂ ਆਈ ਵਿਲ ਫਾਈਂਡ ਆਊਟ ਵੀਲ ਡਿਸਕਸ ਸੀ ਕਿੱਥੇ ਲੈਕਿੰਗ ਖਾਂ ਕਿੱਥੇ ਸਾਡੀ ਕਮਜ਼ੋਰੀ ਹੈ ਜਿੱਥੇ ਕਮੀ ਪੇਸ਼ੀ ਹੈਗੇ ਆ ਲਾਈਕ ਅਸੀਂ ਹੁਣ ਸਪੈਸੀਫਾਈ ਨਹੀਂ ਕਰ ਸਕਦੇ ਆਪਾਂ ਲਾਈਕ ਹਰੇਕ ਕਮੇਟੀ ਦੀ ਹਰੇਕ ਕਾਰਪੋਰੇਸ਼ਨ ਦੀ ਆਪਣੇ ਆਪਣੇ ਨੀਡਸ ਹੁੰਦੀਆਂ ਡਿਮਾਂਡਸ ਹੁੰਦੀਆਂ ਆਪਣੇ ਆਪਣੇ ਪ੍ਰੋਬਲਮਸ ਹੁੰਦੀਆਂ ਸੋ ਆਮ ਨਿਊ ਟੂ ਥਿਸ ਡਿਪਾਰਟਮੈਂਟ ਜਿਵੇਂ ਬੈਠ ਕੇ ਆਪਾਂ ਰਲ ਮਿਲ ਕੇ ਮੈਨੂੰ ਪੂਰਾ ਯਕੀਨ ਆ ਆਮ ਵੈਰੀ ਪੋਜ਼ਿਟਿਵ ਐਂਡ ਆਮ ਵੈਰੀ ਕੌਨਫੀਡੈਂਟ ਕਿ ਅਸੀਂ ਐਜ਼ ਅ ਟੀਮ ਬਣਾ ਕੇ ਇੱਕ ਵਧੀਆ ਇੱਕ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਸੀਐਮ ਸਾਹਿਬ ਨਾਲ ਵੀ ਉਹਨਾਂ ਦੀ ਵੀ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਕੰਮ ਕਰਾਂਗੇ ਜੀ ਜੀ ਯਾ ਵੈਰੀ ਟਰੂ ਉਹ ਲਾਈਕ ਇਟਸ ਅ ਬਿਗ ਰਿਸਪੌਂਸਿਬਿਲਟੀ ਇਟਸ ਅ ਬਿਗ ਚੈਲੰਜ ਫੋਰ ਅਸ ਤੇ ਅਸੀਂ ਪੰਚਾਇਤ ਦਾ ਇਲੈਕਸ਼ਨ ਤੋਂ ਬਾਅਦ ਮੈਨੂੰ ਲੱਗਦਾ ਇਮੀਡੀਏਟਲੀ ਵੀ ਹੈਵ ਟੂ ਗੋ ਇਨਟੂ ਦੀ ਫੀਲਡ ਕਾਰਪੋਰੇਸ਼ਨਸ ਇਲੈਕਸ਼ਨ ਸਾਰੀਆਂ ਉਹ ਡਿਊ ਸੀ ਕਾਫੀ ਸਮੇਂ ਤੋਂ ਤੇ ਉਹ ਉਸੇ ਬਾਰੇ ਵੀ ਰਿਗਾਰਡਿੰਗ ਕੱਲ ਸੀਐਮ ਸਾਹਿਬ ਨਾਲ ਵੀ ਮੀਟਿੰਗ ਹੋਈ ਸੀਗੀ ਤੇ ਅਸੀਂ ਆਪਾਂ ਉਹ ਵੀ ਜਲਦ ਅਸੀਂ ਕਰਾਵਾਂਗੇ ਤੇ ਅਸੀਂ ਪੂਰੀ ਪਾਵਰ ਦੇ ਨਾਲ ਅਸੀਂ ਆਪਾਂ ਵਧੀਆ ਆਊਟ ਪਰਫਾਰਮ ਕਰਕੇ ਅਸੀਂ ਦੱਸਾਂਗੇ ਜੀ ਜੀ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ